ਹਾਂਜੀ, 99% ਸਕੂਲਾਂ ਦਾ ਨਾ ਇਹੀ ਹਾਲ ਹੈ। ਤਾਂ ਹੀ ਇਹਨਾਂ ਨੂੰ ਨਾਟਕਾਂ ਰਾਹੀਂ ਜਾਂ ਹੋਰ ਉਹ ਕਰਕੇ ਉਹ ਦੱਸਣਾ ਪੈ ਰਿਹਾ ਵੀ ਫੀਸਾਂ ਤਾਂ ਤੁਸੀਂ ਸਕੂਲ ਨੂੰ ਦਿਓ ਅਤੇ ਬੱਚੇ ਪੜ੍ਹਾਓ ਟਿਊਸ਼ਨ ਨਾਲ ਜਾਂ ਆਪਣੇ ਘਰੇ ਪੜ੍ਹਾਓ। ਆਹ ਸੁਣਿਓ, ਇਹਨਾਂ ਨੇ ਵੀ ਇਹੀ ਕੁਛ ਦੱਸਿਆ ਹੋਇਆ।
ਮੈਡਮ, ਤੁਸੀਂ ਕਹਿੰਦੇ ਸੀ ਜਵਾਕਾਂ ਦੀ ਮੀਟਿੰਗ 'ਚ ਆਉਣਾ ਹੀ ਪਊਗਾ।
ਹਾਂਜੀ ਹਾਂਜੀ, ਬਿਲਕੁਲ, ਤੁਹਾਨੂੰ ਆਉਣਾ ਹੀ ਪੈਣਾ ਸੀ।
ਆ ਗਿਆ ਮੈਂ। ਦੱਸੋ ਸਾਡੇ ਜਵਾਕਾਂ ਦਾ ਕੀ ਰਿਜ਼ਲਟ ਆ?
ਰਿਜ਼ਲਟ ਤਾਂ ਇਸ ਵਾਰ ਦੋਨਾਂ ਦਾ ਬਹੁਤ ਮਾੜਾ ਆਇਆ ਵਾ। ਆਹ ਵੇਖ ਲਓ, 40% ਮਾਰਕਸ ਹੀ ਆਏ ਆ ਦੋਨਾਂ ਦੇ।
ਪਰ ਕਿਉਂ? ਇਸ ਵਾਰ ਮੇਰੇ ਜਵਾਕਾਂ ਦੇ ਇੰਨੇ ਘੱਟ ਨੰਬਰ ਕਿਉਂ ਆਏ ਆ?
ਨੰਬਰ ਤਾਂ ਇਹਨਾਂ ਦੇ ਆਪੇ ਘੱਟ ਆਉਣੇ ਆ, ਨਾ ਤਾਂ ਪੜ੍ਹਾਈ ਵੱਲ ਧਿਆਨ ਇਹ ਦਿੰਦੇ ਆ, ਨਾ ਤੁਸੀਂ ਇਹਨਾਂ ਨੂੰ ਪੜ੍ਹਾਉਂਦੇ ਆ। ਥੋੜ੍ਹਾ ਬਹੁਤ ਨਾ ਜਵਾਕਾਂ ਵੱਲ ਧਿਆਨ ਦੇ ਲਓ। ਇੰਨੇ ਵੱਡੇ ਸਕੂਲ ਚ ਲਾਉਣ ਦਾ ਕੀ ਫਾਇਦਾ ਜੇ ਤੁਸੀਂ ਜਵਾਕਾਂ ਨੂੰ ਪੜ੍ਹਾ ਹੀ ਨਹੀਂ ਸਕਦੇ?
ਦੇਖੋ ਮੈਮ, ਮੈਂ ਤੇ ਮੇਰੇ ਘਰ ਵਾਲੀ ਸਾਰਾ ਦਿਨ ਖੇਤੀਬਾੜੀ ਦੇ ਕੰਮਾਂ 'ਚ ਲੱਗੇ ਰਹਿੰਦੇ ਆ। ਮੈਂ ਸਾਰਾ ਦਿਨ ਖੇਤ ਕੰਮ ਕਰਦਾ ਤੇ ਉਹ ਸਾਰਾ ਦਿਨ ਘਰੇ ਕਦੇ ਕੱਪੜੇ ਧੋ ਲਏ, ਕਦੇ ਦਿਹਾੜੀਆਂ ਦੀਆਂ ਰੋਟੀਆਂ ਲਾਹ ਲਈਆਂ, ਕਦੇ ਝਾੜੂ ਪੋਚਾ ਕਰ ਲਿਆ। ਉਹਦੇ ਤਾਂ ਘਰ ਦੇ ਕੰਮ ਨਹੀਂ ਨਿਬੜਦੇ, ਸਾਡੇ ਕੋਲ ਜਵਾਕਾਂ ਨੂੰ ਪੜ੍ਹਾਉਣ ਦਾ ਟਾਈਮ ਕਿੱਥੇ ਆ?
ਦੇਖੋ, ਆਪਦੇ ਖੇਤੀਬਾੜੀ ਦੇ ਚੱਕਰਾਂ 'ਚ ਨਾ ਜਵਾਕਾਂ ਨੂੰ ਨਾ ਭੁੱਲੋ। ਜੇ ਤੁਸੀਂ ਇੰਨੇ ਜ਼ਿਆਦਾ ਬਿਜ਼ੀ ਆ ਨਾ, ਕੋਈ ਵਧੀਆ ਟੀਚਰ ਲੱਭ ਕੇ ਇਹਨਾਂ ਨੂੰ ਟਿਊਸ਼ਨ ਲਾ ਦਿਓ, ਆਪੇ ਪੜ੍ਹੀ ਜਾਣਗੇ।
ਕਿਉਂ ਮੈਡਮ ਜੀ, ਅਸੀਂ ਆਪਦੇ ਜਵਾਕਾਂ ਨੂੰ ਟਿਊਸ਼ਨ ਤੇ ਕਿਉਂ ਲਾਈਏ?
ਕਿਉਂਕਿ ਭਾਈ ਸਾਹਿਬ, ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਤੁਸੀਂ ਤਾਂ ਇਹਨਾਂ ਨੂੰ ਪੜ੍ਹਾ ਨਹੀਂ ਸਕਦੇ, ਫਿਰ ਟਿਊਸ਼ਨ ਤੇ ਤਾਂ ਇਹਨਾਂ ਨੂੰ ਲਾਉਣਾ ਹੀ ਪਊਗਾ, ਉੱਥੇ ਪੜ੍ਹ ਤਾਂ ਲੈਣਗੇ।
ਅੱਛਾ, ਮਤਲਬ ਸਾਨੂੰ ਟਿਊਸ਼ਨ ਤੇ ਲਾਉਣਾ ਪਊਗਾ। ਪੁੱਤ, ਤੁਸੀਂ ਮਾੜਾ ਬਾਹਰ ਬੈਠੋ, ਮੈਂ ਆਉਣਾ। ਜਾਓ। ਮੈਡਮ, ਜੇ ਜਵਾਕਾਂ ਨੂੰ ਅਸੀਂ ਘਰ ਦੇ ਵਿੱਚ ਆਪ ਹੀ ਪੜ੍ਹਾਉਣਾ ਜਾਂ ਉਹਨਾਂ ਨੂੰ ਟਿਊਸ਼ਨ ਤੇ ਲਾਉਣਾ, ਫਿਰ ਸਾਨੂੰ ਤੁਹਾਡੇ ਸਕੂਲ ਦੇ ਵਿੱਚ ਐਡਮਿਸ਼ਨ ਕਰਾਉਣ ਦਾ ਕੀ ਫਾਇਦਾ?
ਕੀ ਮਤਲਬ?
ਮਤਲਬ ਇਹ, ਮੇਰੇ ਜਵਾਕ ਸਵੇਰੇ 8 ਵਜੇ ਤੋਂ ਲੈ ਕੇ ਦੁਪਹਿਰ ਦੇ 3 ਵਜੇ ਤੱਕ ਤੁਹਾਡੇ ਸਕੂਲ ਦੇ ਵਿੱਚ ਰਹਿੰਦੇ ਆ, ਪੂਰੇ 7 ਘੰਟੇ। ਬਾਕੀ ਟਾਈਮ ਦੇ ਵਿੱਚ ਉਹਨਾਂ ਨੇ ਸਕੂਲ ਦਾ ਕੰਮ ਵੀ ਕਰਨਾ ਹੁੰਦਾ, ਰੋਟੀ ਵੀ ਖਾਣੀ ਹੁੰਦੀ ਆ, ਫਿਰ ਉਹ ਸ਼ਾਮ ਨੂੰ ਜਵਾਕਾਂ ਦੇ ਨਾਲ ਬਾਹਰ ਖੇਡਣ ਵੀ ਜਾਂਦੇ ਆ। ਉਹ ਇੰਨੇ ਕੁ ਟਾਈਮ ਦੇ ਵਿੱਚ ਕੀ ਕੀ ਕਰਨਗੇ? ਜਦੋਂ 7 ਘੰਟੇ ਤੁਸੀਂ ਉਹਨਾਂ ਨੂੰ ਆਪਦੇ ਸਕੂਲ 'ਚ ਰੱਖ ਕੇ ਚੰਗੇ ਨੰਬਰ ਨਹੀਂ ਦਵਾ ਸਕਦੇ, ਫਿਰ ਤੁਹਾਨੂੰ ਕੀ ਲੱਗਦਾ ਅਸੀਂ ਉਹਨਾਂ ਨੂੰ 1 ਘੰਟਾ ਘਰ ਦੇ ਵਿੱਚ ਪੜ੍ਹਾ ਕੇ ਜਾਂ ਕੋਈ ਟਿਊਸ਼ਨ ਟੀਚਰ ਉਹਨਾਂ ਨੂੰ 1 ਘੰਟਾ ਪੜ੍ਹਾ ਕੇ ਉਹਨਾਂ ਨੂੰ ਟੌਪ ਕਰਾ ਦੂਗਾ?
ਦੇਖੋ, ਮੇਰਾ ਮਤਲਬ ਉਹ ਨਹੀਂ ਸੀ।
ਉਹ ਤੁਹਾਡਾ ਜੋ ਵੀ ਮਤਲਬ ਹੈ ਨਾ, ਤੁਸੀਂ ਮੈਨੂੰ ਚੰਗੀ ਤਰ੍ਹਾਂ ਦੱਸਤਾ ਵੀ ਆਪਦੇ ਖੇਤੀਬਾੜੀ ਦੇ ਚੱਕਰ 'ਚ ਆਪਦੇ ਜਵਾਕਾਂ ਨੂੰ ਨਾ ਭੁੱਲ ਜਾਓ। ਉਹ ਜੇ ਅਸੀਂ ਖੇਤੀ ਛੱਡਤੀ ਨਾ, ਆਹ ਤੁਹਾਡੇ ਮਹਿੰਗੇ ਸਕੂਲ ਦੀ ਫੀਸ ਕਿੱਥੋਂ ਭਰਾਂਗੇ ਅਸੀਂ? ਤੁਹਾਡੇ ਸਕੂਲ ਦੀ ਫੀਸ ਹੀ ਇੰਨੀ ਜ਼ਿਆਦਾ ਆ, ਅਸੀਂ ਲੱਖਾਂ ਰੁਪਏ ਤੁਹਾਨੂੰ ਦਿੰਨੇ ਆ। ਤੁਹਾਡੀ ਫੀਸ ਦੇ ਚੱਕਰ 'ਚ ਮੈਂ ਤੇ ਮੇਰੇ ਘਰ ਵਾਲੀ ਦਿਨ ਰਾਤ ਨਹੀਂ ਸੌਂਦੇ, ਸਾਰਾ ਦਿਨ ਖੇਤੀਬਾੜੀ ਦੇ ਕੰਮਾਂ 'ਚ ਲੱਗੇ ਰਹਿੰਦੇ ਆ ਵੀ ਆਪਦੇ ਜਵਾਕਾਂ ਦੀ ਫੀਸ ਜੋਗੇ ਪੈਸੇ ਇਕੱਠੇ ਕਰ ਲਈਏ। ਫਿਰ ਤੁਸੀਂ ਕਹਿੰਦੇ ਆ ਤੁਹਾਨੂੰ ਵਰਦੀ ਵੀ ਸਾਡੇ ਸਕੂਲ 'ਚੋਂ ਲੈਣੀ ਪਊਗੀ, ਕਿਤਾਬਾਂ ਵੀ ਸਾਡੇ ਸਕੂਲ 'ਚੋਂ ਲੈਣੀਆਂ ਪੈਣਗੀਆਂ। ਉਹ ਜਦੋਂ ਸਭ ਕੁਝ ਤੁਹਾਡੇ ਸਕੂਲ 'ਚੋਂ ਹੀ ਲੈਣਾ, ਫਿਰ ਅਸੀਂ ਜਵਾਕ ਨੂੰ ਬਾਹਰਲੇ ਟੀਚਰ ਕੋਲ ਟਿਊਸ਼ਨ ਤੇ ਕਿਉਂ ਭੇਜੀਏ? ਪੜ੍ਹਾਈ ਵੀ ਤਾਂ ਇਸੇ ਸਕੂਲ 'ਚ ਹੀ ਹੋਊਗੀ। ਅਸੀਂ ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਤੁਹਾਨੂੰ ਦਿੰਨੇ ਆ, ਪਰ ਫਿਰ ਵੀ ਮੇਰੇ ਆਂਢੀ ਗੁਆਂਢੀ ਮੈਨੂੰ ਇਹ ਟਿੱਚਰਾਂ ਕਰੀ ਜਾਂਦੇ ਆ, ਤੇਰਾ ਜਵਾਕ ਉਹ ਸਕੂਲ 'ਚ ਕਾਮਯਾਬ ਨਹੀਂ ਹੋਣਾ, ਉਹਨੂੰ ਹੋਰ ਵੱਡੇ ਸਕੂਲ 'ਚ ਪਾ, ਉੱਥੇ ਤੇਰਾ ਜਵਾਕ ਕਾਮਯਾਬ ਹੋਊਗਾ। ਫਿਰ ਇਸ ਚੱਕਰ 'ਚ ਫਸਦਾ ਕੌਣ ਆ? ਸਾਡੇ ਵਰਗਾ ਮਿਡਲ ਕਲਾਸ। ਦੇਖੋ ਮੈਡਮ, ਨਾ ਤਾਂ ਅਸੀਂ ਜਵਾਕਾਂ ਨੂੰ ਘਰੇ ਆਪ ਪੜ੍ਹਾਉਣਾ ਤੇ ਨਾ ਹੀ ਅਸੀਂ ਕਿਸੇ ਬਗਾਨੇ ਟੀਚਰ ਕੋਲ ਉਹਨਾਂ ਨੂੰ ਟਿਊਸ਼ਨ ਭੇਜਣਾ। ਅਸੀਂ ਐਡਮਿਸ਼ਨ ਵੀ ਤੁਹਾਡੇ ਸਕੂਲ 'ਚ ਹੀ ਕਰਾਈ ਆ, ਲੱਖਾਂ ਰੁਪਏ ਫੀਸ ਵੀ ਤੁਹਾਨੂੰ ਦਿੱਤੀ ਆ। ਜੇ ਅਗਲੀ ਵਾਰ ਮੇਰੇ ਜਵਾਕਾਂ ਨੂੰ 7 ਘੰਟੇ ਤੁਹਾਡੇ ਸਕੂਲ 'ਚ ਪੜ੍ਹਨ ਤੋਂ ਬਾਅਦ ਵੀ ਚੰਗੇ ਨੰਬਰ ਨਾ ਆਏ, ਤਾਂ ਮੈਂ ਪੂਰੀ ਪਬਲਿਕ ਦੇ ਸਾਹਮਣੇ ਤੁਹਾਨੂੰ ਸਵਾਲ ਕਰੂੰਗਾ ਵੀ ਤੁਸੀਂ ਪ੍ਰਾਈਵੇਟ ਸਕੂਲ ਵਾਲੇ ਫੀਸ ਕਿਸ ਗੱਲ ਦੀ ਲੈਂਦੇ ਆ ਜੇ ਸਾਡੇ ਜਵਾਕਾਂ ਨੂੰ ਪੜ੍ਹਾ ਹੀ ਨਹੀਂ ਸਕਦੇ? ਜੇ ਅਸੀਂ ਮਿਡਲ ਕਲਾਸ ਆ ਨਾ, ਤਾਂ ਇਹ ਨਾ ਸਮਝਿਓ ਸਾਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਦਾ। ਮੇਰੀ ਇਹ ਗੱਲ ਨੂੰ ਆਪਦੇ ਕੰਨਾਂ 'ਚ ਨਹੀਂ, ਆਪਦੇ ਦਿਮਾਗ 'ਚ ਰੱਖਿਓ। ਸਤਿ ਸ੍ਰੀ ਅਕਾਲ।
ਧੀਆਂ ਪੁੱਤ ਹੀ ਪੜ੍ਹਾਏ ਮਸਾਂ ਜਾਂਦੇ ਨੇ, ਇਹ ਹਾਲ ਐ ਜੱਟਾਂ ਦੇ ਘਰ ਦਾ। ਉਹ ਜਿੱਥੇ ਹੁੰਦੀ ਐ ਪਾਬੰਦੀ ਹਥਿਆਰ ਦੀ, ਤੇ ਤੁਸੀਂ ਕਹਿੰਦੇ ਫੈਰ ਕਰਦਾ।